ਇਹ ਅੰਗਾਨੇ ਤੁਸੀਂ ਵੰਡ ਕੇ ਛਕਣ ਨੂੰ ਆਖਿਆ ਪਰ ਇਹ ਕੱਲੇ ਖਾਂਦੇ ਨੇ ਜਾਤ-ਪਾਤ ਦੇ ਪਾਰ ਦਿਨੋ-ਦਿਨ ਬਾਤੇ ਜਾਂਦੇ ਨੇ ਉਲਝ ਗਿਆ ਏ ਦਾਣਾ ਲੱਗੀਆਂ ਮੱਝ ਵੀ ਅੱਗਾ ਨੇ ਵੇਖ ਨਾਨਕ ਆ ਕੇ ਦੇਸ਼ ਤੇਰਾ ਖਾਲਿਆ ਠਗਾਨੇ ਵੇਖ ਬਾਬਾ ਜੀ ਆ ਕੇ ਦੇਸ਼ ਤੇਰਾ ਖਾਲਿਆ ਠਗਾਨੇ ਤੇਰੇ ਨਾਂ ਤੇ ਲੱਗਣ ਚ ਬਿੱਲਾ ਤੇਰੇ ਨਾਂ ਤੇ ਲੱਗਣੇ ਸਬੀਲਾ ਮਾਂ ਨੂੰ ਪੁੱਛਦੇ ਪਾਣੀ ਨਾ ਤੇਰੇ ਨਾਤੇ ਲੱਗਣੇ ਸਬੀਲਾ ਮਾਂ ਨੂੰ ਪੁੱਛਦੇ ਪਾਣੀ ਨਾ ਗ੍ਰੰਥ ਸਾਹਿਬ ਤਾਂ ਪੜ ਲਿਆ ਆਪਾਂ ਪਰ ਸਮਝੀ ਗੁਰਬਾਣੀ ਨਾ ਗ੍ਰੰਥ ਸਾਹਿਬ ਤੇ ਪੜ ਲਿਆ ਆਪਾਂ ਪਰ ਸਮਝੀ ਗੁਰਬਾਣੀ ਨਾ ਠੜਾਕ ਸ਼ਖਜਾ ਕੀਤਾ ਤੇਰੇ ਨਾ ਦੀਆ ਜੱਗਾ ਨੇ ਵੇਖ ਨਾਨਕਾ ਆਕੇ ਦੇਸ਼ ਤੇਰਾ ਖਾਲਿਆ ਠੱਗਾ ਨੇ ਵੇਖ ਬਾਬਾ ਜੀ ਆਕੇ ਦੇਸ਼ ਤੇਰਾ ਖਾਲਿਆ ਠੱਗਾ ਨੀ